Beadbi ਮਾਮਲੇ ਦੇ ਵਿੱਚ Ram Rahim ਲਗਾਤਾਰ ਘਿਰਦੇ ਨਜ਼ਰ ਆ ਰਹੇ ਸੀ। ਫਿਰ ਉਹਨਾਂ ਵੱਲੋਂ ਜਾਂਚ ਦੀ ਮੰਗ ਕੀਤੀ ਗਈ ਸੀ ਵੀ ਸੀਬੀਆਈ ਤੋਂ ਜਾਂਚ ਕਰਾਈ ਜਾਵੇ। ਹੁਣ ਹਾਈ ਕੋਰਟ ਤੋਂ ਉਹਨਾਂ ਨੂੰ ਇੱਕ ਵੱਡੀ ਰਾਹਤ ਮਿਲੀ ਹੈ ਜੀ।
ਜਿਹੜੀ ਕਾਰਵਾਈ ਚੱਲ ਰਹੀ ਸੀ, ਉਹਦੇ ਤੇ ਰੋਕ ਲਾਤੀ ਹੈ, ਕਿਉਂਕਿ ਸੀਬੀਆਈ ਜਾਂਚ ਦੀ ਮੰਗ ਕੀਤੀ ਜਾ ਰਹੀ ਸੀ। ਪਹਿਲਾਂ ਵੀ ਤਾਂ ਅਕਾਲੀ ਭਾਜਪਾ ਸਰਕਾਰ ਆਪਣਾ ਖਹਿੜਾ ਛੁਡਾ ਕੇ ਸੀਬੀਆਈ ਜਾਂਚ, ਇਹ ਸਾਰੇ ਦਾ ਸਾਰਾ ਮਾਮਲਿਆਂ ਵਿੱਚ ਖੜੋਤ ਲਿਆਉਣ ਦਾ ਮਾਮਲਾ ਹੋਰ ਕੁਝ ਨਹੀਂ ਹੈ।
Beadbi ਮਾਮਲੇ ਦੇ ਵਿੱਚ Ram Rahim ਲਗਾਤਾਰ ਘਿਰਦੇ ਨਜ਼ਰ ਆ ਰਹੇ ਸੀ। ਫਿਰ ਉਹਨਾਂ ਵੱਲੋਂ ਜਾਂਚ ਦੀ ਮੰਗ ਕੀਤੀ ਗਈ ਸੀ ਵੀ ਸੀਬੀਆਈ ਤੋਂ ਜਾਂਚ ਕਰਾਈ ਜਾਵੇ। ਹੁਣ ਹਾਈ ਕੋਰਟ ਤੋਂ ਉਹਨਾਂ ਨੂੰ ਇੱਕ ਵੱਡੀ ਰਾਹਤ ਮਿਲੀ ਹੈ ਜੀ।
ਦੇਖੋ, ਇਹ ਇੱਕ ਰਾਹਤ ਹੈ। ਮਾਨਯੋਗ ਹਾਈ ਕੋਰਟ ਨੇ ਜਿਹੜੀ ਕਾਰਵਾਈ ਚੱਲ ਰਹੀ ਸੀ, ਉਹਦੇ ਤੇ ਰੋਕ ਲਾਤੀ ਹੈ, ਕਿਉਂਕਿ ਸੀਬੀਆਈ ਜਾਂਚ ਦੀ ਮੰਗ ਕੀਤੀ ਜਾ ਰਹੀ ਸੀ। ਹਾਈ ਕੋਰਟ ਨੇ ਪਟੀਸ਼ਨ ਡਬਲ ਬੈਂਚ ਕੋਲ ਭੇਜਤੀ ਹੈ। ਇਸ ਦੇ ਬਹੁਤ ਸਾਰੇ ਮਾਮਲਿਆਂ ਦੇ ਵਿੱਚ, ਖਾਸ ਕਰ ਬੇਅਦਬੀਆਂ ਵਾਲੇ ਮਾਮਲਿਆਂ ਦੇ ਵਿੱਚ, ਪਹਿਲਾਂ ਵੀ ਤਾਂ ਅਕਾਲੀ ਭਾਜਪਾ ਸਰਕਾਰ ਆਪਣਾ ਖਹਿੜਾ ਛੁਡਾ ਕੇ ਸੀਬੀਆਈ ਜਾਂਚ, ਇਹ ਸਾਰੇ ਦਾ ਸਾਰਾ ਮਾਮਲਿਆਂ ਵਿੱਚ ਖੜੋਤ ਲਿਆਉਣ ਦਾ ਮਾਮਲਾ ਹੋਰ ਕੁਝ ਨਹੀਂ ਹੈ। ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਜੁੜਿਆ 2017 ਦੇ ਵਿੱਚ। ਕੈਪਟਨ ਅਮਰਿੰਦਰ ਸਿੰਘ ਤੋਂ ਸਾਰੇ ਕਾਂਗਰਸੀਆਂ ਨੇ ਮੰਗ ਕੀਤੀ ਕਿ ਕੈਪਟਨ ਸਾਹਿਬ, ਕਿਰਪਾ ਕਰਕੇ ਸੀਬੀਆਈ ਜਾਂਚ ਵਾਲਾ ਮਾਮਲਾ ਵਾਪਸ ਕਰ ਦਿਓ। ਉਹ ਮਾਮਲਾ ਤਾਂ ਵਾਪਸ ਕਰਤਾ, ਵਿਸ਼ੇਸ਼ ਜਾਂਚ ਟੀਮ ਨੂੰ ਸੌਂਪਤਾ। ਅਜੇ ਤੱਕ ਇੱਕ ਟੀਮ, ਦੂਜੀ ਟੀਮ, ਤੀਜੀ, ਹੁਣ ਤਾਂ ਇਹਦੇ 'ਚ ਅਦਾਲਤ ਵਿੱਚ ਦੋਸ਼ ਪੱਤਰ ਵੀ ਦਾਇਰ ਹੋ ਚੁੱਕੇ ਨੇ। ਲਗਾਤਾਰ ਸੁਣਵਾਈਆਂ ਹੋਣਗੀਆਂ, ਪਰ ਇਹਦੇ ਵਿੱਚ ਇੱਕ ਰਾਹਤ ਇਹਨਾਂ ਨੇ ਦਿੱਤੀ ਹੈ। ਤੇ ਦੂਜੇ ਪਾਸੇ ਇੱਕ ਹੋਰ ਪਟੀਸ਼ਨ ਇਸ Ram Rahim ਦੇ ਮਾਮਲੇ ਦੇ ਵਿੱਚ ਪੈਰੋਲ ਵਾਲੇ ਸੰਬੰਧ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਾਈ ਸੀ। ਪਿਛਲੀ ਸੁਣਵਾਈ ਵਿੱਚ ਪੰਜਾਬ ਤੇ ਹਰਿਆਣਾ ਤੋਂ ਜਵਾਬ ਮੰਗਿਆ ਸੀ, ਨਾਲ ਆਦੇਸ਼ ਜਾਰੀ ਕਰ ਦਿੱਤੇ ਸਨ ਕਿ ਹਾਈ ਕੋਰਟ ਦੀ ਆਗਿਆ ਤੋਂ ਬਿਨਾਂ ਇਹਨੂੰ ਪੈਰੋਲ ਨਾ ਦਿੱਤੀ ਜਾਵੇ, ਤੇ ਵੀ ਸਵਾਲ ਪੁੱਛਿਆ ਸੀ, ਇਸ ਬੰਦੇ ਨੂੰ ਛੱਡ ਕੇ ਤੁਸੀਂ ਹੋਰਨਾਂ ਨੂੰ ਕਿੰਨੀ ਕਿੰਨੀ ਪੈਰੋਲ ਦਿੰਦੇ ਹੋ?
ਇਹਦੇ ਨਾਲ ਲਿਹਾਜ਼ ਕਿਉਂ ਵਰਤੀ ਜਾ ਰਹੀ ਹੈ? ਔਰ ਜੋ ਉਹਨੂੰ ਪੈਰੋਲ ਦਿੱਤੀ ਸੀ, ਉਹ ਦੁਬਾਰਾ ਸੁਨਾਰੀਆ ਜੇਲ੍ਹ ਵਿੱਚ ਪਰਤ ਆਇਆ। ਹਰਿਆਣਾ ਸਰਕਾਰ ਨੂੰ ਫਟਕਾਰ ਵੀ ਲਾਈ ਗਈ ਸੀ ਉਸ ਵੇਲੇ। ਸੋ ਇਸ ਮਾਮਲੇ ਦੇ ਵਿੱਚ ਹੁਣ ਦੁਬਾਰਾ ਇਹ ਗੁਰਮੀਤ Ram Rahim ਸਿੰਘ ਅਦਾਲਤ ਦੇ ਆਦੇਸ਼ਾਂ ਤੋਂ ਬਿਨਾਂ ਹਰਿਆਣਾ ਸਰਕਾਰ ਪੈਰੋਲ ਨਹੀਂ ਦੇ ਸਕੇਗੀ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।